ਬਾਪੂ ਜੀ, 73 ਸਾਲ ਦੀ ਉਮਰ ਦੇ ਵਿੱਚ ਕੰਮ ਕਰ ਰਹੇ ਹੋ ਤੇ ਕਿਤੇ ਤਕਲੀਫ ਨਹੀਂ ਆਉਂਦੀ ਹੈਗੀ?
ਜਮਾਂ ਹੀ ਤਕਲੀਫ ਨਹੀਂ ਆਉਂਦੀ ਹੈਗੀ।
ਹਾਂਜੀ।
ਸੁਬਾਹ ਕਿੱਲੇ ਨੂੰ ਮਿੱਟੀ ਲਾ ਕੇ ਆਇਆ ਪਹਿਲਾਂ ਤਾਂ। 21 ਸਾਲ ਸਾਊਦੀ ਅਰਬ ਲਾਏ,
ਅੱਛਾ, 21 ਸਾਲ ਤੁਸੀਂ ਸਾਊਦੀ ਅਰਬ ਦੇ ਵਿੱਚ ਵੀ ਨੌਕਰੀ ਕੀਤੀ ਹੈ।
ਨੌਕਰੀ ਕਰੀ ਆ। ਗਰਮੀ ਬਹੁਤ ਸੀ, 50 ਡਿਗਰੀ, 50 ਡਿਗਰੀ ਦੇ ਵਿੱਚ ਕੰਮ ਕਰਿਆ ਸਾਊਦੀ ਅਰਬ ਦੇ ਵਿੱਚ।
ਹੂੰ।
ਛਾਲਾਂ ਮਾਰ ਕੇ ਆਇਆ 21 ਸਾਲ। ਕੰਪਨੀ ਨੇ ਫਿਰ ਵੀ ਸਲਾਮ ਕਰਕੇ ਭੇਜਿਆ, ਬਾਪੂ ਹੁਣ ਤੂੰ ਬਹੁਤ ਹੋ ਰਿਹਾ। ਮੈਂ ਕਿਹਾ ਅਰਬ ਦਾ ਆਪ ਆਖਿਆ, ਮੈਨੂੰ ਆਉਣ ਨਹੀਂ ਦਿੰਦੀ ਉਹ।
ਅੱਛਾ ਜੀ।
ਕੰਮ ਕਰਨ ਨੂੰ ਕੋਈ ਤਿਆਰ ਹੀ ਨਹੀਂ ਹੈ, ਸਮਝਣਾ। ਜਿਹੜੀ ਅੱਜ ਦੀ ਨੌਜਵਾਨੀ ਆ, ਇਹ ਤਾਂ ਜਮਾਂ ਪੰਜਾਬ ਨੂੰ ਪਿੱਛੇ ਲੈ ਕੇ ਜਾ ਰਹੀ ਹੈ, ਪੰਜਾਬ ਅੱਗੇ ਨਹੀਂ ਹੈਗਾ ਇਹ। ਕਿਸੇ ਨੇ ਗੋਲੀਆਂ ਖਾ ਲਈਆਂ, ਕਿਸੇ ਨੇ ਟੀਕਾ ਲਾ ਲਿਆ। ਸਾਡੇ ਜ਼ਮਾਨੇ ਨਾ ਕੋਈ ਟੀਕਾ ਨਾ ਟੱਲਾ, ਲੱਸੀ ਪੀਤੀ, ਦਹੀਂ ਪੀਤਾ, ਮੱਖਣੀ ਖਾਧੀ, ਛਾਲਾਂ ਮਾਰਦੇ ਫਿਰਦੇ ਸੀ ਨੰਗੇ ਪੈਰੀਂ।
ਜੀ।
ਹੁਣ ਤੱਕ ਇਹਦਾ ਪੈਂਟ ਨਹੀਂ ਲੋਟ ਆਉਂਦੀ। ਅੱਜ ਪੰਜਾਬ ਦਾ ਅਗਲਾ ਕਹਿੰਦਾ ਲੈ ਆ ਫਿਰਦਾ ਗੋਲੀ ਖਾਈ, ਅੱਧੇ ਖਾਈ ਫਿਰਦੇ ਨੇ ਗੋਲੀਆਂ।
ਹੂੰ। ਬਿਲਕੁਲ ਜੀ।
ਔਰ ਡਾਕਟਰ ਤੇਰੇ ਕੋਲ ਦੇਖੀ ਲਾਈਨ ਲੱਗੀ ਹੁੰਦੀ ਆ। ਪਹਿਲਾਂ ਗੋਲੀ ਖਾ ਕੇ ਆਉਣਗੇ, ਕੰਮ ਕਿਹੜੇ ਟਾਈਮ ਕਰਨਗੇ? 10 ਵਜੇ ਦਾ ਹਸਪਤਾਲ ਖੁੱਲ੍ਹਦਾ, ਉਹ ਕਹਿੰਦੇ ਵੀ ਦਿੰਦੇ ਹਾਂ ਗੋਲੀ, ਰੁਕ ਜਾ ਮਾੜਾ ਜਿਹਾ। ਫਿਰ ਕੰਮ ਕਿਹੜੇ ਟਾਈਮ ਕਰੂ ਉਹ?
ਹਾਂਜੀ। ਤੁਹਾਡੇ ਸਮੇਂ ਤੋਂ ਲੈ ਕੇ ਹੁਣ ਪੰਜਾਬ ਕਹਦੇ ਵੀ ਅੱਗੇ ਨਹੀਂ ਵਧ ਰਿਹਾ, ਪਿੱਛੇ ਜਾ ਰਿਹਾ ਵਾ।
ਜਿਹੜਾ ਤਰੱਕੀ ਕਰੀ ਉਹ ਹੋਈ, ਪਰ ਤਰੱਕੀ ਕਰਨ ਦੇ ਨਾਲ ਜਿਹੜੇ ਆ ਨੌਜਵਾਨ ਪੀੜ੍ਹੀ ਆ, ਇਹ ਪਿੱਛੇ ਨੂੰ ਗਈ ਆ।
ਹੂੰ।
ਪਹਿਲਾਂ ਜੇ ਕਿਤੇ ਰਿਸ਼ਤਾ ਹੋਣਾ, ਬੰਨੇ ਤੇ ਕੁੜੀ ਵਿਆਹੁੰਦੇ ਨਹੀਂ ਸੀਗੇ। ਸਾਡਾ ਬੰਨਾ ਚੰਨਾ, ਸਾਡਾ ਸੰਬੰਧ ਹੈ ਨਾ ਲੋਕਾਂ ਨਾਲ, ਸਾਡੀ ਆਉਣੀ ਜਾਣੀ ਆ। ਹੁਣ ਤਾਂ ਪਿੰਡ ਦੇ ਪਿੰਡ 'ਚ ਹੀ ਵਿਆਹ ਕਰਾਈਏ ਨੇ ਕਿ ਤੋਰ ਭਜਾ ਕੇ ਤੇ 10 ਕਰਮਾਂ 'ਚ ਸਾਰਾ ਚੜ੍ਹ ਦੇਵੇ। ਸਾਨੂੰ ਫੇਰ ਵੀ ਭਜਾ ਲਾ ਤਾਂ ਹੀ ਭੱਜਾਂਗੇ, ਹਾਲੇ ਵੀ ਇੰਨੀ ਹਿੰਮਤ ਹੈਗੀ ਆ। ਉਹੀ ਹੋ ਗਿਆ ਮਨ 'ਚ, ਚਲੋ ਮੈਂ ਘੁੰਮੀ ਆਉਂਦੇ ਹਾਂ, ਦੇਖ ਲਿਆ ਝਟਕਾ। ਉਹ ਝਟਕਾ ਦੇਖਦਾ ਦੇਖਦਾ 21 ਸਾਲ ਲਾਇਆ ਆ।
ਬਿਲਕੁਲ। ਹੂੰ।
ਉਹ ਤੋਂ ਬਾਅਦ ਆ ਕੇ ਫੇਰ ਇਸੇ ਕੰਮ ਕਰਦਾ। 14 ਸਾਲ ਕੁਆਂਟਲ ਦੀ ਬੋਰੀ ਚੱਕੀ FCI ਵਿੱਚ, ਸੈਂਟਰ ਗੌਰਮੈਂਟ ਦੀ।
ਅੱਛਾ ਜੀ। ਅੱਜ ਦੇ ਨੌਜਵਾਨਾਂ ਦੀ ਜਿੰਨੀ ਉਮਰ ਹੁੰਦੀ ਹੈ ਨਾ, ਉਨੇ ਸਾਲ ਦਾ ਤੁਸੀਂ ਸਾਊਦੀ ਅਰਬ 'ਚ ਕੰਮ ਕੀਤਾ।
ਹੁਣ ਇਹ 21 ਸਾਲ ਦਾ ਹੋਇਆ ਸਾਡੇ ਜਵਾਨ, ਓਨੇ ਸਾਲ ਮੈਂ ਉੱਥੇ ਕੰਮ ਕਰਕੇ ਆਇਆ।
ਹਾਂ ਹਾਂ।
ਹਲ ਵਾਹੁਣਾ, ਅੱਜ ਦੇ ਕੱਲ੍ਹ ਡਲਿਆਂ ਨਾਲ ਤਾਂ ਲੱਤਾਂ ਵਿੰਗੀਆਂ ਹੋ ਜਾਣਗੀਆਂ।
ਬਾਪੂ ਜੀ, ਆਪਣੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਤਿੰਨ ਮੇਰੇ ਬੇਟੇ, ਇੱਕ ਮੇਰਾ ਬੇਟਾ ਸਾਊਦੀ ਅਰਬ ਪੂਰਾ ਹੋ ਗਿਆ ਜੀ। ਪੋਤਾ ਹੈ, ਮੇਰੀ ਪੋਤੀ ਹੈ, ਵਾਈਫ ਹੈ, ਸਾਰਾ ਪਰਿਵਾਰ ਹੈ, ਮੇਰੀ ਮਾਤਾ ਹੈ।
ਤੁਹਾਡੀ ਮਾਤਾ ਜੀ ਦੀ ਉਮਰ ਕਿੰਨੀ ਆ?
ਉਹਦੀ 100 ਸਾਲ, 101 ਸਾਲ ਦੀ ਉਮਰ ਹੋ ਗਈ। ਕੰਮ ਕਰਦੇ ਤੁਰੇ ਫਿਰਦੇ ਨੇ ਉਹ।
ਹੂੰ।
ਉਹ ਜੇ ਬਾੜੀ ਬੂੜੀ ਆ, ਉਹ 'ਚ ਵੀ ਖੁਰਪੀ ਹੁਣ ਵੀ ਘਸਾਈ ਜਾਂਦੀ ਹੈ।
ਅੱਛਾ, ਤੁਹਾਡੇ ਮਾਤਾ ਜੀ ਕਹਿ ਸਕਦੇ 100 ਸਾਲ ਤੋਂ ਵੱਧ ਉਮਰ ਆ, ਹਲੇ ਵੀ ਕੰਮ ਕਰਦੇ ਨੇ।
ਕੰਮ ਕਰਦੇ ਨੇ ਉਹ।
ਹੂੰ।
ਉਹ ਤਾਂ ਰੁਕਦੇ ਨਹੀਂ ਹੈਗੇ।
ਹੂੰ।
ਜਿਵੇਂ ਮੈਂ ਨਹੀਂ ਰੁਕਦਾ, ਉਹ ਵੀ ਨਹੀਂ ਰੁਕਣ ਵਾਲੇ। ਉਹ
ਤੇ ਲੋਕ ਵੀ ਜਿਹੜੇ ਤੁਹਾਡੇ ਕੋਲ ਖਰੀਦਦਾਰੀ ਕਰਨ ਆਉਂਦੇ ਹੋਣਗੇ, ਉਹ ਵੀ ਦੇਖ ਕੇ ਖੁਸ਼ ਹੁੰਦੇ ਹੋਣਗੇ।
ਆਇਆ ਵੀ ਬੜਾ ਪ੍ਰੇਮ ਮਿਲਦਾ, ਸਤਿਕਾਰ ਮਿਲਦਾ, ਨਾਲੇ ਮਨ ਖੁਸ਼ ਹੁੰਦਾ ਬਹਿ ਕੇ ਇੱਥੇ।
ਸਤਿ ਸ਼੍ਰੀ ਅਕਾਲ ਦੋਸਤੋ, Love Punjab ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਤੇਜਵੀਰ ਸਿੰਘ। ਸੋ ਦੋਸਤੋ, ਅੱਜ ਦੀ ਮੁਲਾਕਾਤ ਜਿਹੜੀ ਇੱਕ 73 ਸਾਲਾ ਬਜ਼ੁਰਗ ਬਾਪੂ ਨਾਲ ਕਰਾਵਾਂਗੇ, ਜਿਹੜੇ ਕਿ ਕਹਿ ਸਕਦੇ ਆ 73 ਸਾਲ ਦੀ ਉਮਰ ਦੇ ਵਿੱਚ ਕੰਮ ਕਰਕੇ ਕਹਿ ਸਕਦੇ ਵੀ ਕੋਈ ਮਜਬੂਰੀ ਨਹੀਂ ਹੈਗੀ ਬਾਪੂ ਜੀ ਨੂੰ, ਸਿਰਫ ਆਪਣੇ ਸਰੀਰ ਨੂੰ ਫਿੱਟ ਕਰਨ ਲਈ ਬਾਪੂ ਜੀ ਜਿਹੜਾ ਕੰਮ ਕਰਦੇ ਨੇ। ਲੁਧਿਆਣਾ ਜੈਨ ਮੰਦਿਰ ਚੌਂਕ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਬਾਪੂ ਜੀ ਇੱਕ ਸਬਜ਼ੀਆਂ ਦੀ ਫੜੀ ਲਾਉਂਦੇ ਨੇ। ਸਿਰਫ ਕਹਿ ਸਕਦੇ ਹਾਂ ਕੋਈ ਮਜਬੂਰੀ ਨਹੀਂ ਘਰ ਦੇ ਵਿੱਚ, ਕਹਿ ਸਕਦੇ ਖੁੱਲਾ ਖਾਣ ਪੀਣਾ, ਪਰ ਸਿਰਫ ਆਪਣੇ ਸਰੀਰ ਨੂੰ ਫਿੱਟ ਰੱਖਣ ਵਾਸਤੇ ਜਿਹੜਾ ਵਾ ਕੰਮ ਕਰਦੇ ਨੇ। ਸੋ ਬਿਲਕੁਲ ਬਾਪੂ ਜੀ ਹੁਣਾਂ ਨਾਲ ਮੌਜੂਦ ਹਾਂ, ਗੱਲਬਾਤ ਵੀ ਕਰਾਂਗੇ ਕਿ ਕੀ ਬਾਪੂ ਜੀ ਹੁਣੀ ਇਸ ਉਮਰ ਦੇ ਵਿੱਚ ਕੰਮ ਕਰ ਰਹੇ ਨੇ ਸਰੀਰ ਨੂੰ ਫਿੱਟ ਕਰਨ ਵਾਸਤੇ। ਸੋ ਬਿਲਕੁਲ ਮੌਜੂਦ ਹੋਣਗੇ ਬਾਪੂ ਜੀ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਪੂ, ਠੀਕ ਹੋ ਜੀ?
ਹਾਂ, ਠੀਕ ਹੈ ਜੀ।
ਬਾਪੂ ਜੀ, ਕੀ ਨਾਮ ਆਪਣਾ?
ਰਣਜੀਤ ਸਿੰਘ।
ਰਣਜੀਤ ਸਿੰਘ।
ਹਾਂਜੀ।
ਬਾਪੂ ਜੀ, 73 ਸਾਲ ਦੀ ਉਮਰ ਦੇ ਵਿੱਚ ਕੰਮ ਕਰ ਰਹੇ ਹੋ ਤੇ ਕਿਤੇ ਤਕਲੀਫ ਨਹੀਂ ਆਉਂਦੀ ਹੈਗੀ?
ਨਾ ਨਾ, ਜਮਾਂ ਹੀ ਤਕਲੀਫ ਨਹੀਂ ਆਉਂਦੀ ਹੈਗੀ।
ਹਾਂਜੀ।
ਸੁਬਾਹ ਕਿੱਲੇ ਨੂੰ ਮਿੱਟੀ ਲਾ ਕੇ ਆਇਆ ਪਹਿਲਾਂ ਤਾਂ, ਚੌਲਾਂ ਦੀਆਂ ਵੱਟਾਂ ਚੜ੍ਹ ਕੇ ਆਇਆ, ਉਹਦੇ ਬਾਅਦ ਇਹ ਸਬਜ਼ੀ ਤੋੜ ਕੇ ਲਿਆਇਆ।
ਅੱਛਾ ਜੀ। ਅੱਛਾ ਜੀ। ਹੂੰ।
ਹੁਣ ਮੈਂ ਇਹਨੂੰ ਵੇਚ ਰਿਹਾ ਇੱਥੇ ਬਹਿ ਕੇ।
ਹੂੰ।
ਆਪਣੇ ਸਰੀਰ ਨੂੰ ਪੂਰੀ ਬਾਡੀ ਫਿੱਟ ਹੈ, ਕੋਈ ਪਰਵਾਹ ਹੀ ਨਹੀਂ ਹੈਗੀ।
ਹੂੰ। ਹੂੰ।
ਕੋਈ ਮੁੰਡਾ ਖੁੰਡਾ ਵੀ ਨਹੀਂ ਨਾਲ ਖੜ੍ਹ ਸਕਦਾ ਜੀ।
ਹਾਂਜੀ।
ਹਾਂਜੀ ਹਾਂ,
ਵੀ ਕਹਿ ਸਕਦੇ ਆ ਪਹਿਲਾਂ ਸਵੇਰੇ ਖੇਤਾਂ ਵਿੱਚੋਂ ਸਬਜ਼ੀਆਂ ਆਪ ਤੋੜਦੇ ਹੋ ਤੇ ਆਪ ਇੱਥੇ ਆਉਂਦੇ ਹੋ, ਸਿੱਧਾ ਲੈ ਕੇ ਵੇਚਦੇ ਹੋ ਸਾਰੀ ਦਿਹਾੜੀ?
ਤੋੜਦੇ ਹਾਂ ਹਾਂਜੀ ਹਾਂ, ਸਾਰੀ ਦਿਹਾੜੀ ਸਾਰਾ ਦਿਨ ਵੇਚਦੇ ਹਾਂ।
ਹੂੰ। ਹੂੰ।
ਅਤੇ ਬਾਕੀ ਪਹਿਲਾਂ ਫਸਟ ਦੇ ਵਿੱਚ FC ਵਿੱਚ ਬੋਰੀ ਚੱਕੀ ਕੁਆਂਟਲ ਦੀ 14 ਸਾਲ।
ਹੂੰ। ਅੱਛਾ ਜੀ। ਹੂੰ।
ਉਹ ਤੋਂ ਬਾਅਦ ਮੈਂ ਸਾਊਦੀ ਅਰਬ ਗਿਆ, 21 ਸਾਲ ਸਾਊਦੀ ਅਰਬ ਲਾਏ,
ਅੱਛਾ, 21 ਸਾਲ ਤੁਸੀਂ ਸਾਊਦੀ ਅਰਬ ਦੇ ਵਿੱਚ ਵੀ ਨੌਕਰੀ ਕੀਤੀ ਹੈ?
ਨੌਕਰੀ ਕਰੀ ਆ।
ਅੱਛਾ ਜੀ।
ਹਾਂਜੀ ਹਾਂ, ਬਹੁਤ ਹੀ ਹਾਰਡ ਕੰਮ ਸੀ, ਗਰਮੀ ਬਹੁਤ ਸੀ, 50 ਡਿਗਰੀ, 50 ਡਿਗਰੀ ਦੇ ਵਿੱਚ ਕੰਮ ਕਰਿਆ ਸਾਊਦੀ ਅਰਬ ਦੇ ਵਿੱਚ।
ਹੂੰ। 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 ਅੱਛਾ ਜੀ।
ਹਾਂ, ਇਹ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਹੂੰ।
ਪੰਜਾਬ ਤਾਂ ਫਿਰ ਖੁੱਲ੍ਹੇ ਹਵਾ, ਦਰਖਤ ਨੇ ਤਾਂ ਪੇੜ ਪੌਦਾ ਕੋਈ ਹੈ ਨਹੀਂ।
ਹੂੰ। ਹਾਂਜੀ।
ਸਾਲਾ ਮਾਰ ਕੇ ਆਇਆ 21 ਸਾਲ ਕੰਪਨੀ ਨੇ, ਫਿਰ ਵੀ ਸਲਾਮ ਕਰਕੇ ਭੇਜਿਆ, ਬਾਪੂ ਹੁਣ ਤੂੰ ਬਹੁਤ ਹੋ ਰਿਹਾ। ਮੈਂ ਕਿਹਾ ਅਲਵਿਦਾ ਆਪ ਆਖਿਆ, ਮੈਨੂੰ ਆਉਣ ਨਹੀਂ ਦਿੰਦੀ ਉਹ ਨਾ, ਉਹ ਕਹਿੰਦੀ ਚਾਚਾ ਇੱਥੇ ਹੀ ਰਹਿ।
ਅੱਛਾ ਜੀ। ਹੂੰ।
ਪਰ ਫਿਰ ਵੀ ਉਹ ਮਹਾ ਫਿਰ ਬਾਪੂ ਜੀ ਢਿੱਲੇ ਹੋਣ ਲੱਗ ਗਏ, ਉਹਨਾਂ ਕਰਕੇ ਮੈਨੂੰ ਆਉਣਾ ਪੈ ਗਿਆ, ਨਹੀਂ ਮੈਨੂੰ ਛੱਡਦੇ ਨਹੀਂ ਸੀਗੇ ਮਾਲਕ।
ਹੂੰ। ਹੂੰ।
21 ਸਾਲ ਲਗਾਤਾਰ ਪਰਿਵਾਰਕ ਤੌਰ ਮੈਂ ਚੱਲਿਆ, ਬਹੁਤ ਹੀ ਲੰਮਾ ਸਮਾਂ ਗੁਜ਼ਾਰਿਆ ਮੈਂ।
ਅੱਛਾ। ਹੂੰ। ਹੂੰ। ਹੂੰ।
14 ਸਾਲ ਕੁਆਂਟਲ ਦੀ ਬੋਰੀ ਚੱਕੀ FC ਵਿੱਚ, ਸੈਂਟਰ ਗੌਰਮੈਂਟ ਡਿਪੂ 'ਚ।
ਅੱਛਾ ਜੀ। ਹੂੰ।
ਉੱਥੇ ਫੰਡ ਘੱਟ ਹੁੰਦਾ ਸੀ, ਵਰਦੀ ਮਿਲਦੀ, ਸਭ ਕੁਝ ਮਿਲਦਾ ਸੀ, ਪਰ ਮੈਂ ਛੱਡ ਕੇ ਵਗ ਗਿਆ।
ਹੂੰ।
ਮੇਰਾ ਉਹੀ ਹੋ ਗਿਆ ਮਨ 'ਚ, ਚਲੋ ਮੈਂ ਘੁੰਮੀ ਆਉਂਦੇ ਹਾਂ, ਦੇਖ ਲਿਆ ਝਟਕਾ।
ਹੂੰ। ਹੂੰ।
ਉਹ ਝਟਕਾ ਦੇਖਦਾ ਦੇਖਦਾ 21 ਸਾਲ ਲਾਇਆ।
ਬਿਲਕੁਲ। ਹਾਂ। ਹੂੰ।
ਉਹ ਤੋਂ ਬਾਅਦ ਆ ਕੇ ਫਿਰ ਇਸੇ ਕੰਮ ਕਰਦਾ।
ਹੂੰ।
ਉਹ ਸਾਡੇ ਜਵਾਨ ਖੜਾ ਹੁਣ, ਉਹਨੂੰ ਪੂਰਾ ਹੀ ਪਤਾ ਹੀ ਹੈ ਵੀ ਭਾਪੇ ਦਾ ਕਿੰਨਾ ਜਾਨ ਹੈਗੀ ਆ।
ਹੂੰ। ਅੱਛਾ ਜੀ। ਹੂੰ। ਵੀ ਇੱਕ ਤਜਰਬਾ ਕਹਿ ਸਕਦੇ ਹਾਂ ਵੀ ਅੱਜ ਦੇ ਨੌਜਵਾਨਾਂ ਦੀ ਜਿੰਨੀ ਉਮਰ ਹੁੰਦੀ ਹੈ ਨਾ, ਉਨੇ ਸਾਲ ਦਾ ਤੁਸੀਂ ਸਾਊਦੀ ਅਰਬ 'ਚ ਕੰਮ ਕੀਤਾ।
ਹਾਂ, ਹੁਣ ਇਹ 21 ਸਾਲ ਦਾ ਹੋਇਆ ਸਾਡੇ ਜਵਾਨ, ਉਹਨੇ ਸਾਲ ਮੈਂ ਉਸੇ ਕੰਮ ਕਰਕੇ ਆਇਆ।
ਹਾਂ। ਹਾਂ ਜੀ।
14 ਸਾਲ ਕੁਆਂਟਲ ਦੀ ਬੋਰੀ ਚੱਕੀ।
ਹੂੰ।
ਤੁਸੀਂ ਲਾ ਲਓ ਸਾਹਿਬ ਵੀ ਕਿੰਨਾ ਸਮਾਂ ਜਦ ਜਿਹੜੀ ਪਹਿਲਾਂ ਹਾਰਡ ਵਰਕ ਮਿਹਨਤ ਕਰੀ ਹੋਈ ਆ ਬਚਪਨ ਤੋਂ।
ਹੂੰ। ਹੂੰ। ਹੂੰ।
ਪਹਿਲਾਂ ਖੂਹ ਹੁੰਦੇ ਸੀਗੇ, ਖੂਹ ਹੱਕਣੇ, ਹਲ ਵਾਹੁਣਾ।
ਹੂੰ। ਹੂੰ। ਹੂੰ।
ਅੱਜ ਦੇ ਕੱਲ੍ਹ ਡਲਿਆਂ ਨਾਲ ਤਾਂ ਲੱਤਾਂ ਵਿੰਗੀਆਂ ਹੋ ਜਾਣਗੀਆਂ।
ਬਿਲਕੁਲ।
ਹਾਂ, ਜਦ ਵੀ ਆ 4 ਵਜੇ ਉੱਠਣਾ ਸੁਬਾਹ, ਖੂਹ ਹੱਕਣਾ, ਪੂਰੀ ਹਾਰਡ ਮਿਹਨਤ ਕਰੀ ਆ, ਕਦੇ ਪਰਵਾਹ ਨਹੀਂ ਸਮਝੀ, ਹੁਣ ਵੀ ਪਰਵਾਹ ਕੋਈ ਨਹੀਂ ਹੈ।
ਹੂੰ। ਹੂੰ।
ਉਹਨੂੰ ਪੁੱਛੋ, ਸੁਬਾਹ ਮੈਂ ਸਟਾਰਟ ਹੁੰਦਾ, ਅੱਜ ਮਿੱਟੀ ਲਾ ਕੇ 1.5 ਕਿੱਲੇ ਨੂੰ, ਫਿਰ ਆ ਕੇ ਨਾ ਕੱਦੂ ਤੜਾਏ ਨੇ, ਫਿਰ ਧੋਤੇ ਨੇ, ਫਿਰ ਲਿਫਾਫੇ ਭਰੇ ਨੇ, ਆਹ ਤੁਹਾਡੇ ਸਾਹਮਣੇ ਰੇਹੜੀ ਤੇ ਬੈਠਾ।
ਜੀ। ਸੋ ਬਾਪੂ ਜੀ, ਜਿਵੇਂ ਹਨਾ ਹੁਣ 73 ਸਾਲ ਦੀ ਤੁਹਾਡੀ ਉਮਰ ਹੋ ਗਈ ਆ ਤੇ ਲੋਕ ਵੀ ਜਿਹੜੇ ਤੁਹਾਡੇ ਕੋਲ ਖਰੀਦਦਾਰੀ ਕਰਨ ਆਉਂਦੇ ਹੋਣਗੇ, ਉਹ ਵੀ ਦੇਖ ਕੇ ਖੁਸ਼ ਹੁੰਦੇ ਹੋਣਗੇ ਵੀ ਕਿਵੇਂ ਹਨਾ 73 ਸਾਲ ਦੀ ਉਮਰ 'ਚ ਮਿਹਨਤ ਕਰ ਰਹੇ ਹੋ।
ਹਾਂਜੀ ਹਾਂ, ਬਹੁਤ ਹੀ ਖੁਸ਼ ਹੁੰਦੇ ਨੇ ਬਾਪੂ, ਕਹਿੰਦੇ ਬਾਪੂ ਕੋਲ ਚੱਲਾਂਗੇ। ਨਾਲੇ ਮੈਂ ਪਹਿਲੇ ਦਿਨ ਆਇਆ ਹਲੇ ਇੱਥੇ, ਉਹ ਕਹਿੰਦੇ ਬਾਪੂ ਘੁੰਮ ਘੁੰਮ ਫੜ ਕੇ ਮੁੜ ਆਏ ਨੇ ਦੋ ਤਿੰਨ ਦਾ, ਕਹਿੰਦੇ ਬਾਪੂ ਕੋਲ ਚੱਲਾਂਗੇ।
ਅੱਛਾ ਜੀ। ਹੂੰ ਹੂੰ
ਆਇਆ ਵੀ ਬੜਾ ਪ੍ਰੇਮ ਮਿਲਦਾ, ਸਤਿਕਾਰ ਮਿਲਦਾ, ਨਾਲੇ ਮਨ ਖੁਸ਼ ਹੁੰਦਾ ਬਹਿ ਕੇ ਇੱਥੇ।
ਹੂੰ ਹੂੰ
ਚਲੋ ਵੀ ਮਿਹਨਤ ਕਰ ਰਹੇ ਹਾਂ, ਜਿਹੜੀ ਮਿਹਨਤ ਆ ਉਹ ਤਾਂ ਬਹੁਤ ਹੀ ਬੜੀ ਗੱਲ ਹੈ।
ਹੂੰ ਜੀ।
ਜੇ ਆਹ ਹੁਣ ਦੇ ਵਾਂਗ ਕਿਸੇ ਨੇ ਗੋਲੀਆਂ ਖਾ ਲਈਆਂ, ਕਿਸੇ ਨੇ ਟੀਕਾ ਲਾ ਲਿਆ, ਸਾਡੇ ਜ਼ਮਾਨੇ ਨਾ ਕੋਈ ਟੀਕਾ ਨਾ ਟੱਲਾ, ਲੱਸੀ ਪੀਤੀ, ਦਹੀਂ ਪੀਤਾ, ਮੱਖਣੀ ਖਾਧੀ, ਛਾਲਾਂ ਮਾਰਦੇ ਫਿਰਦੇ ਸੀ ਨੰਗੇ ਪੈਰੀਂ।
ਹੂੰ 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 ਜੀ। ਹੂੰ
ਹੁਣ ਤਾਂ ਕਿਸੇ ਦਾ ਪੈਂਟ ਨਹੀਂ ਲੋਟ ਆਉਂਦੀ, ਕਿਸੇ ਦਾ ਕੁਛ ਨਹੀਂ ਲੋਟ ਆਉਂਦਾ।
ਹੂੰ
ਸਾਡਾ ਤਾਂ ਭਾਈ ਪਹਿਲਾਂ ਖੱਦਰ ਦੇ ਪਹਿਰਾਵੇ ਨੇ ਟਾਈਮ ਲੰਘਿਆ ਹੋਇਆ, ਉਹ ਹੁਣ ਤਾਂ ਅਸੀਂ ਆ ਪਾਉਣ ਲੱਗ ਗਏ ਚਿੱਟੇ ਕੱਪੜੇ, ਜਦ ਤੱਕ ਕਿੱਥੇ ਸੀ ਬਹੁਤ ਸਮਾਂ ਲੰਮਾ।
ਹੂੰ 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 ਵੀ ਅੱਜ ਦੇ ਸਮੇਂ ਦੇ ਵਿੱਚ ਤਾਂ ਕਹਿ ਸਕਦੇ ਵੀ ਕੱਪੜੇ ਹੀ ਜੇ ਮਾੜੀ ਜਿਹੀ ਮਿੱਟੀ ਲੱਗ ਜੇ ਤਾਂ ਕੱਪੜੇ ਬਦਲ ਦਿੰਦੇ ਨੇ।
ਮਾਸਟਰ ਜੀ ਜਦੇ ਹੀ ਮਹਾ ਇਹ ਤਾਂ ਕਹਿੰਦੇ ਨਾ ਮੋਟਰਸਾਈਕਲ ਦੇ ਬਿਨਾਂ ਇਹ ਲੈਟਰਿੰਗ ਨਹੀਂ ਜਾ ਸਕਦੇ।
ਹੂੰ
ਅਸੀਂ ਖੇਤਾਂ ਤੁਰ ਕੇ, ਹਾਂ ਮੋਟਰਸਾਈਕਲ ਚਾਹੀਦਾ, ਵਧੀਆ ਕੱਪੜੇ, ਮੋਬਾਈਲ ਚਾਹੀਦਾ, ਇਹ ਹਾਈ ਐਕਸਪ੍ਰੈਸ ਦੀ ਚਾਹੀਦੀ ਆ, ਬਾਕੀ ਕੰਮ ਕਰਨ ਨੂੰ ਹੋਵੇ ਨਾ।
ਬਿਲਕੁਲ ਸਹੀ ਗੱਲ। ਹੂੰ ਹੂੰ
ਕੰਮ ਹੁਣ ਦਾ ਮੁੰਡਾ ਕਰ ਹੀ ਨਹੀਂ ਸਕਦਾ ਕੋਈ, ਪਹਿਲੀ ਗੱਲ ਤਾਂ ਹੈ।
ਹੂੰ
ਤੂੰ ਪਿੰਡਾਂ ਜਾ ਕੇ ਹਾਲ ਦੇਖ ਲਓ, ਇਹੀ ਹਾਲ ਹੈ। ਬੈਠੇ ਰਹਿਣਗੇ, ਜੇ 10 ਵਾਰੇ ਕਹਾਂਗੇ ਤਾਂ ਹਾਂ ਕਹਿਣਗੇ, ਨਹੀਂ ਤਾਂ ਹਾਂ ਹੀ ਨਹੀਂ ਕਹਿੰਦੇ ਵੀ ਮੈਨੂੰ ਉਹ ਕੰਮ ਨੂੰ ਕਹਿ ਦੂਗਾ।
ਬਿਲਕੁਲ।
ਹਾਂ, ਕਿਉਂਕਿ ਵੀ ਸਮਾਂ ਐਸਾ ਭਿਆਨਕ ਆਇਆ, ਕੰਮ ਕਰਨ ਨੂੰ ਕੋਈ ਤਿਆਰ ਹੀ ਨਹੀਂ ਹੈ, ਸਮਝਣਾ।
ਹੂੰ ਹੂੰ
ਜਿਹੜੀ ਅੱਜ ਦੀ ਨੌਜਵਾਨੀ ਆ, ਇਹ ਤਾਂ ਜਮਾਂ ਪੰਜਾਬ ਨੂੰ ਪਿੱਛੇ ਲੈ ਕੇ ਜਾ ਰਹੀ ਹੈ, ਪੰਜਾਬ ਅੱਗੇ ਨਹੀਂ ਹੈਗਾ ਇਹ।
ਹੂੰ ਵੀ ਪੰਜਾਬ ਨੂੰ ਪਹਿਲਾਂ ਆਪਾਂ ਸੋਨੇ ਦੀ ਚਿੜੀ ਵੀ ਕਿਹਾ ਜਾਂਦਾ ਸੀ ਪੰਜਾਬ ਨੂੰ ਤੁਹਾਡੇ ਸਮਿਆਂ ਦੇ ਵਿੱਚ।
ਹਾਂ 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 ਹਾਂਜੀ ਹਾਂ, ਬਹੁਤ ਹੀ ਮਾਣ ਸਤਿਕਾਰ ਸੀ ਪੰਜਾਬ ਦਾ।
ਹੂੰ
ਅੱਜ ਮੁੰਡੇ ਹੋਏ ਤੜਿਆ ਵਰਗੇ, ਕਬੱਡੀ ਖੇਡਣੀ, ਕਿਸੇ ਨੇ ਕੁਛ ਖੇਡਣਾ, ਮਿੱਟੀ 'ਚ ਘੁਲੀ ਜਾਂਦੇ ਸੀਗੇ।
ਹੂੰ
ਆ ਹੁਣ ਤੈਨੂੰ ਘੁਲਾ ਲਾ ਇੱਥੇ
ਇਹ ਤਾਂ ਮੋਬਾਈਲ ਵਾਲੀਆਂ ਗੇਮਾਂ ਰਹਿ ਗਈਆਂ ਅੱਜ ਤਾਂ।
ਗੇਮਾਂ। ਹਾਂ, ਉਹ ਉੱਧਰੋਂ ਆ ਗਿਆ ਉਹਦੇ ਗੋਲੀ ਮਾਰ, ਉੱਧਰੋਂ ਆ ਗਿਆ ਉਹਦੇ ਗੋਲੀ ਮਾਰ, ਇਹ ਗੋਲੀਆਂ ਮਾਰਦੇ ਨੇ।
ਬਿਲਕੁਲ। ਹੂੰ
ਹਾਂ ਜੀ ਹਾਂ, ਮੈਂ ਤਾਂ ਬਹੁਤ ਦੂਰ ਹਾਂ ਤੋਂ, ਮੈਂ ਤਾਂ ਬਾਹਰ ਸਾਊਦੀ ਅਰਬ ਰਿਹਾ, ਆਟਾ ਚ ਮੋਬਾਇਲ ਹੋਰਾ ਪਰਾ, ਮੇਰਾ ਦੇਸੀ ਕੰਮ ਹੈ, ਦੇਸੀ ਆਪਾਂ ਬੰਦੇ ਹਾਂ।
ਹਾਂਜੀ। ਹੂੰ ਜੀ।
ਹਾਂ ਬਸ ਇਹੀ ਨੇ।
ਸੋ ਬਾਪੂ ਜੀ, ਆਪਣੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਜੀ ਮੇਰੇ ਦੋ ਨੂੰਹਾਂ ਨੇ,
ਹਾਂਜੀ।
ਤਿੰਨ ਮੇਰੇ ਬੇਟੇ, ਇੱਕ ਮੇਰਾ ਬੇਟਾ ਸਾਊਦੀ ਅਰਬ ਪੂਰਾ ਹੋ ਗਿਆ ਸੀਗਾ।
ਅੱਛਾ ਜੀ।
ਹਾਂਜੀ ਹਾਂ, ਉਹ ਮੇਰਾ ਪੋਤਾ ਹੈ, ਮੇਰੀ ਪੋਤੀ ਹੈ, ਮੇਰੇ ਵਾਈਫ ਹੈ, ਸਾਰਾ ਪਰਿਵਾਰ ਹੈ, ਮੇਰੀ ਮਾਤਾ ਹੈ।
ਹੂੰ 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 ਹਾਂਜੀ। ਤੁਹਾਡੀ ਮਾਤਾ ਜੀ ਦੀ ਉਮਰ ਕਿੰਨੀ ਆ?
ਉਹਦੀ 100 ਸਾਲ, 101 ਸਾਲ ਦੀ ਉਮਰ ਹੋ ਗਈ।
ਅੱਛਾ ਜੀ।
ਹਾਂਜੀ ਹਾਂ,
ਸੋ ਮਾਤਾ ਜੀ ਦੀ 101 ਸਾਲ ਉਮਰ ਹੋ ਗਈ, ਕਹਿ ਸਕਦੇ ਹਾਂ ਵੀ ਇੱਕ ਮਨ ਦੇ ਵਿੱਚ ਵੀ ਇੱਕ ਉਤਸ਼ਾਹ ਹੁੰਦਾ ਵੀ ਹਨਾ ਚਲੋ ਮੈਂ ਵੀ ਬਜ਼ੁਰਗ ਹੋ ਰਿਹਾ ਪਰ ਮੇਰੀ ਮਾਤਾ ਜੀ ਇਹਦੇ ਬੈਠੇ ਨੇ।
ਬੈਠੇ ਨੇ ਬਹੁਤ ਹੀ।
ਹੂੰ
ਮੇਰਾ ਬਾਪੂ ਜੀ ਵੀ ਬਹੁਤ ਸੀਗਾ ਕਾਇਮ, ਅਤੇ ਉਹਨੂੰ ਥੋੜ੍ਹੀ ਬਿਮਾਰੀ ਦਾ ਨੁਕਸ ਪੈ ਗਿਆ, ਉਹ ਵੀ ਬਹੁਤ ਉਮਰ ਭੋਗ ਕੇ ਪੂਰੇ ਹੋਏ ਨੇ।
ਹੂੰ
ਐ ਨਹੀਂ ਹੈਗਾ ਵੀ ਉਹ ਤਾਂ 100 ਸਾਲ ਦੇ ਉੱਪਰ ਟੱਪੇ ਹੋਏ ਨੇ ਹੁਣ, ਇੱਕ ਸਾਲ ਉਹਨੂੰ ਉੱਪਰ ਹੋ ਗਿਆ, ਹਾਲੇ ਵੀ ਉਹ ਕੰਮ ਕਰਦੇ ਤੁਰੇ ਫਿਰਦੇ ਨੇ ਉਹ।
ਅੱਛਾ ਜੀ। ਹੂੰ।
ਉਹ ਜੇ ਬਾੜੀ ਬੂੜੀ ਆ, ਉਹ 'ਚ ਵੀ ਖੁਰਪੀ ਹੁਣ ਵੀ ਘਸਾਈ ਜਾਂਦੀ ਆ।
ਅੱਛਾ, ਤੁਹਾਡੇ ਮਾਤਾ ਜੀ ਕਹਿ ਸਕਦੇ 100 ਸਾਲ ਤੋਂ ਵੱਧ ਉਮਰ ਆ, ਹਲੇ ਵੀ ਕੰਮ ਕਰਦੇ ਨੇ?
ਹਾਂ, ਕੰਮ ਕਰਦੇ ਨੇ ਉਹ।
ਹੂੰ
ਉਹ ਤਾਂ ਰੁਕਦੇ ਨਹੀਂ ਹੈਗੇ।
ਹੂੰ
ਜਿਵੇਂ ਮੈਂ ਨਹੀਂ ਰੁਕਦਾ, ਉਹ ਵੀ ਨਹੀਂ ਰੁਕਣ ਵਾਲੇ ਉਹ ਐ ਵੀ।
ਹੂੰ। ਸੋ ਬਾਪੂ ਜੀ, ਇੱਕ ਆਪਾਂ ਫਿਰ ਅਸਲ ਗੱਲ ਇਹੀ ਨਿਕਲ ਕੇ ਆਉਂਦੀ ਹੈ ਵੀ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਕੰਮ ਆ ਰਹੀਆਂ ਨੇ।
ਹਾਂ ਜੀ, ਪੁਰਾਣੀ ਦੁੱਧ ਪੀਣਾ, ਮੱਖਣੀ ਖਾਣੀ, ਲੱਸੀ ਪੀਣੀ, ਗੰਨੇ ਚੂਪਣੇ, ਗਾਜਰਾਂ।
ਹੂੰ ਹੂੰ
ਹੁਣ ਗਾਜਰ ਨਾ ਕੋਈ ਦੇਸੀ ਕੰਮ ਹੈ, ਸਭ ਦਵਾਈਆਂ ਵਾਲੇ ਕੰਮ ਰਹਿ ਗਏ।
ਹੂੰ ਹੂੰ।
ਜਾਂ ਦੇਸੀ ਮਾਲ ਸੀ ਸਾਰਾ, ਦੇਸੀ ਗੱਲਾਂ, ਦੇਸੀ ਬੰਦੇ ਦੀ ਹੈ, ਦੇਸੀ ਸਮਾਨ ਸੀ। ਉਹ ਇਹਨਾਂ ਖੁਰਾਕਾਂ ਦੀ ਬੰਦੇ ਤਾਂ ਜਿਉਂਦੇ ਸੀ ਇੰਨਾ ਟਾਈਮ ਲੰਮਾ। ਹੁਣ ਦੇ ਖਾਂਦੇ ਕੀ ਨੇ?
ਬ੍ਰੈਡ ਖਾ ਲਈ, ਜੈਮ।
ਆਹ ਨਿਊਟਲ ਖਾ ਲਿਆ, ਉਹ ਖਾ ਲਿਆ, ਉਹ ਖਾ ਲਿਆ, ਆਹ ਖਾ ਕੇ ਬੈਠੇ ਨੇ, ਬਾਕੀ ਹੈਗਾ ਵਿੱਚ ਕੁਛ ਨਹੀਂ।
ਹੂੰ
ਹਾਂ, ਆਹ ਸੜੇ ਖੜਕਦੇ ਨੇ ਕਿ ਤੋੜ ਭਜਾ ਕੇ ਤੇ 10 ਕਰ ਮੈਂ ਸਾਰਾ ਚੜ੍ਹ ਜਾਵੇ। ਸਾਨੂੰ ਫੇਰ ਵੀ ਭਜਾ ਲਾ ਤਾਂ ਹੀ ਭੱਜਾਂਗੇ, ਹਾਲੇ ਵੀ ਇੰਨੀ ਹਿੰਮਤ ਹੈਗੀ ਆ।
ਹੂੰ
ਹੈਂ ਵੀ ਦੇਖੋ ਜੀ, ਬਹੁਤ ਹੀ ਜਵਾਕਾਂ ਦਾ ਤਾਂ ਬੁਰਾ ਹਾਲ ਇਹਨਾਂ ਦਾ, ਸਮਝੋ।
ਹੂੰ
ਨਸ਼ੇ ਪੱਤੇ, ਗੋਲੀਆਂ ਗਪੜੇ, ਪੰਜਾਬ ਦਾ ਤਾਂ ਨਾਂ ਖਰਾਬ ਕਰਤਾ ਇਹਨਾਂ ਨੇ ਉੱਠ ਕੇ, ਪੰਜਾਬ ਪਿੱਛੇ ਧੱਕਤਾ ਇਹਨਾਂ ਨੇ।
ਹੂੰ ਹੂੰ ਹੂੰ। ਵੀ ਤੁਹਾਡੇ ਸਮੇਂ ਤੋਂ ਲੈ ਕੇ ਹੁਣ ਪੰਜਾਬ ਕਹਦੇ ਅੱਗੇ ਨਹੀਂ ਵਧ ਰਿਹਾ, ਪਿੱਛੇ ਜਾ ਰਿਹਾ ਵਾ।
ਜਿਹੜਾ ਤਰੱਕੀ ਕਰੀ ਉਹ ਹੋਈ, ਪਰ ਤਰੱਕੀ ਕਰਨ ਦੇ ਨਾਲ ਜਿਹੜੇ ਆ ਨੌਜਵਾਨ ਪੀੜ੍ਹੀ ਆ, ਇਹ ਪਿੱਛੇ ਨੂੰ ਗਈ ਆ, ਇਹ ਪਿੱਛੇ ਗਈ ਆ।
ਹੂੰ ਹੂੰ ਹੂੰ।
ਇਹ ਅੱਗੇ ਤਕੜੇ ਮੁੰਡੇ ਸੀਗੇ, ਜਵਾਨ ਦੀ ਨਾਂ ਸੀ ਇਹਨਾਂ ਦਾ ਪੰਜਾਬ ਦਾ।
ਜੀ। ਹੂੰ
ਅੱਜ ਪੰਜਾਬ ਦਾ ਅਗਲਾ ਕਹਿੰਦਾ ਲੈ ਆ ਫਿਰਦਾ ਗੋਲੀ ਖਾਈ, ਅੱਧੇ ਖਾਈ ਫਿਰਦੇ ਨੇ ਗੋਲੀਆਂ।
ਹੂੰ। ਬਿਲਕੁਲ ਜੀ।
ਔਰ ਡਾਕਟਰਾਂ ਤੜਕੇ ਦੇਖੀ ਲਾਈਨ ਲੱਗੀ ਹੁੰਦੀ ਆ, ਪਹਿਲਾਂ ਗੋਲੀ ਖਾ ਕੇ ਆਉਣਗੇ, ਫਿਰ ਕੰਮ ਕਿਹੜੇ ਟਾਈਮ ਕਰਨਗੇ?
ਹੂੰ ਹੂੰ।
10 ਵਜੇ ਦਾ ਹਸਪਤਾਲ ਖੁੱਲ੍ਹਦਾ, ਉਹ ਕਹਿੰਦੇ ਵੀ ਦਿੰਦੇ ਹਾਂ ਗੋਲੀ, ਰੁਕ ਜਾ ਮਾੜਾ ਜਿਹਾ, ਫਿਰ ਕੰਮ ਕਿਹੜੇ ਟਾਈਮ ਕਰੂ ਉਹ?
ਹਾਂਜੀ। ਪਹਿਲਾਂ ਤਾਂ ਨੌਜਵਾਨਾਂ ਦੇ ਕੱਦ ਵੀ ਕਹਿੰਦੇ 6-6 ਫੁੱਟ ਦੇ ਨੌਜਵਾਨ ਹੁੰਦੇ ਸੀ, ਅੱਜ ਦੇ ਸਮੇਂ 'ਚ ਹੁਣ ਕਹਿੰਦੇ ਵੀ 4 ਫੁੱਟ ਤੋਂ 5 ਫੁੱਟ ਰਹਿ ਗਈ ਕੱਦ।
ਹਾਂ, 6-6 ਫੁੱਟ ਦੇ ਬਹੁਤ ਹੀ ਨਾ 5 ਫੁੱਟ, ਮੈਂ ਕਹਿੰਦਾ ਚਾਰ ਦੀ ਰਹਿ ਜਾਣਗੇ, ਚਾਰ ਦੇ ਹੋਣਗੇ, ਪੰਜ ਤੇ ਨਹੀਂ ਜਾਣਾ ਕੀ ਆ।
ਜੀ।
ਕੋਈ ਕੋਈ ਮਾਈ ਦਾ ਟਾਮਾ ਹੀ ਹੋਊਗਾ ਜਿਹੜਾ ਸੰਭਲ ਕੇ ਚੱਲਦਾ।
ਹੂੰ। ਜੀ।
ਕੋਈ ਪਰਿਵਾਰ ਦੇ ਵਿੱਚ ਖੁਸ਼ਮਤ ਪਰਿਵਾਰ ਹੈ ਜਿਹਦਾ ਪਰਿਵਾਰ ਰੋਗ ਰਹਿਤ ਹੋਊਗਾ, ਨਹੀਂ ਤਾਂ 100 ਚੋਂ ਪੰਜ ਤੇ ਪੰਜੇ ਹੀ ਘਰ ਹੋਣਗੇ, 95 ਹੈ ਨਹੀਂ।
ਹੂੰ। ਜੀ।
ਇਹ ਹਾਲਤ ਹੋਈ ਆ ਯਾ ਬੇਟਾ ਵੀ ਬਹੁਤ ਹੀ ਸਮਾਂ ਭਿਆਨਕ ਹੈ।
ਹੂੰ ਹੂੰ
ਅੱਗੇ ਸਭ ਦੀ ਇੱਜ਼ਤ, ਪਿਆਰ, ਮੁਹੱਬਤ, ਭੈਣ ਭਾਈ, ਚਾਚੀ ਚਾਚਾ, ਫੁੱਫੜ ਮਾਸੀ।
ਹੂੰ।
ਇਹ
ਅੱਜ ਕੱਲ ਤਾਂ ਰਿਸ਼ਤੇ ਵੀ ਨਹੀਂ ਮੇਰੇ ਹਿਸਾਬ ਨਾਲ ਉਹ ਰਿਸ਼ਤੇ ਵੀ ਨਹੀਂ ਰਹੇ ਜਿਹੜੇ ਪਹਿਲਾਂ ਰਿਸ਼ਤੇ ਹੁੰਦੇ ਸੀ ਨਾ।
ਨਾ ਨਾ ਨਾ, ਉਹ ਨਾ ਨਾ ਨਾ, ਉਹ ਹੈ ਹੀ ਨਹੀਂ।
ਉਹਦਾ ਜਿਵੇਂ ਪਹਿਲਾਂ ਤਾਂ ਤਾਇਆ ਜੀ, ਚਾਚਾ ਜੀ ਕਹਿੰਦੇ ਆ, ਅੰਕਲ, ਹੁਣ ਅੰਕਲ ਕਹਿਣ ਲੱਗ ਗਏ।
ਉਹ ਹੁਣ ਤਾਂ ਅੰਕਲ ਤੋਂ ਵੀ ਮਹਾ ਠਾਹਾਂ ਹੀ ਰਹਿ ਗਏ ਨੇ।
ਹੂੰ
ਪਰ ਜਿਹੜਾ ਉਹ ਸੀ, ਜੇ ਚਾਚੇ ਨੇ ਘੂਰਤਾ ਤਾਂ ਉਹਨੂੰ ਘਰ ਦਾ ਕੋਈ ਨਹੀਂ ਬੋਲਦਾ, ਜੇ ਪਿੰਡ ਦੇ ਨੇ ਹੋਰ ਨੇ ਬੋਲਤਾ, ਉਹ ਵੀ ਨਹੀਂ ਬੋਲਦਾ, ਚਾਹੇ ਥੱਪੜ ਮਾਰ ਦੇਵੇ ਉਹਦੇ।
ਹੂੰ ਹੂੰ ਹੂੰ।
ਹੁਣ ਤਾਂ ਜੇ ਮਾੜਾ ਹੱਥ ਲਾ ਦੇ ਕਿ ਮੇਰੇ ਮੁੰਡੇ ਨੂੰ ਕਿਉਂ ਕੁੱਟਿਆ, ਚਾਹੇ ਸਾਲਾ ਕਿੱਡੀ ਬੜੀ ਗਲਤੀ ਕਰਕੇ ਆ ਜਾਵੇ।
ਬਿਲਕੁਲ ਜੀ। ਹੂੰ।
ਅੱਗੇ ਡਰ ਸੀਗਾ, ਹੁਣ ਡਰ ਭਉ ਕਿਸੇ ਨੂੰ ਨਹੀਂ ਹੈਗਾ।
ਬਿਲਕੁਲ।
ਹੁਣ ਤਾਂ ਮਰਜ਼ੀਆਂ ਨੇ ਇਹਨਾਂ ਦੀਆਂ, ਮਰਜ਼ੀ ਕਰਦੇ ਨੇ। ਹੁਣ ਤਾਂ ਪਹਿਲਾਂ ਜੇ ਕਿਤੇ ਰਿਸ਼ਤਾ ਹੋਣਾ, ਬੰਨੇ 'ਤੇ ਕੁੜੀ ਵਿਆਹੁੰਦੇ ਨਹੀਂ ਸੀਗੇ ਵੀ ਸਾਡਾ ਬੰਨਾ ਚੰਨਾ।
ਸਾਡਾ ਸੰਬੰਧ ਹੈ ਇਹਨਾਂ ਲੋਕਾਂ ਨਾਲ, ਸਾਡੀ ਆਉਣੀ ਜਾਣੀ ਆ। ਹੁਣ ਤਾਂ ਪਿੰਡ ਦੇ ਪਿੰਡ 'ਚ ਹੀ ਵਿਆਹ ਕਰਾਈ ਜਾਂਦੇ ਨੇ। ਆਹ ਹਾਲ ਤਾਂ ਇਹ ਪੰਜਾਬ ਦਾ ਹੋਇਆ ਆ। ਇਹ ਕੋਈ ਬਾਹਲਾ ਵਧੀਆ ਕੰਮ ਨਹੀਂ ਕਰ ਰਹੇ ਹੈਗੇ।
ਪਿੰਡ ਦੀਆਂ ਤਾਂ ਕਹਿੰਦੇ ਵੀ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਭੈਣਾਂ ਹੁੰਦੀਆਂ ਨੇ ਪਿੰਡ ਦੀਆਂ ਤਾਂ, ਪਰ ਹੁਣ ਅੱਜ ਦੇ ਸਮੇਂ 'ਚ ਦੌਰ ਇਦਾਂ ਦਾ ਆ ਗਿਆ ਵੀ ਪਿੰਡ ਦਾ ਮੁੰਡਾ ਪਿੰਡ 'ਚ ਹੀ ਵਿਆਹ ਕਰਾ ਰਿਹਾ।
ਹਾਂਜੀ ਹਾਂ, ਭੈਣਾਂ ਹੁੰਦੀਆਂ ਭੈਣਾਂ। ਇਹੀ ਤਾਂ ਪਿਛੋਕੜ ਮਾੜਾ ਹੋ ਗਿਆ, ਇਹੀ ਮਾੜਾ ਨਾ ਕੰਮ। ਆਪਣੇ ਹੁਣ ਕਿਸੇ ਦੀ ਭੂਆ ਲੱਗਦੀ ਆ, ਕਿਸੇ ਦੀ ਭੈਣ ਲੱਗਦੀ ਆ, ਦੇਖੋ ਕਿੱਡੀ ਬੜੀ ਹਲਕ ਵਾਲੀ ਗੱਲ ਹੈ, ਪਿੰਡ ਦੀ ਹਲਕ ਹੁੰਦੀ ਆ ਇਹਦੇ ਵਿੱਚ, ਸਮਝਾ। ਇਹ ਐਵੇਂ ਭਾਈ ਇਹ ਸਮਾਂ ਭਿਆਨਕ ਹੈ, ਸਮਾਂ ਮਾੜਾ ਹੈ। ਇਹ ਜੇ ਹੁਣ ਵੀ ਸੁਧਰ ਜਾਣ ਤਾਂ ਬੜੀ ਗੱਲ ਹੈ, ਸੁਧਰਨਾ ਚਾਹੀਦਾ ਵੀ ਹੈ।
ਬਿਲਕੁਲ।
ਇਹ ਲੋਕ ਇਹਨਾਂ ਨੂੰ ਹਰ ਗੱਲ ਤੋਂ ਖਾਣ ਪੀਣ ਦਾ ਧਿਆਨ ਕਰਨ, ਚੰਗੀ ਸੋਚ ਰੱਖਣ, ਚੰਗਾ ਦੇਖਣ। ਇਹ ਦੇਖਣ ਨੂੰ ਮਾਲਕ ਨੇ ਅੱਖਾਂ ਦਿੱਤੀਆਂ ਨੇ ਅਤੇ ਇਹ ਵਧੀਆ ਕੰਮ ਵਾਸਤੇ ਦਿੱਤੀਆਂ ਨੇ ਵੀ ਚੰਗਾ ਸੋਚੀਏ, ਚੰਗਾ ਦੇਖੀਏ।
ਬਿਲਕੁਲ ਜੀ।
ਪਰ ਇਹ ਦੇਖਦੇ ਵੀ ਮਾੜਾ ਨੇ, ਸੋਚਦੇ ਵੀ ਮਾੜਾ ਨੇ। ਇਹੀ ਗੱਲ ਤਾਂ ਮਾੜੀ ਉੱਥੇ ਹੀ ਆ ਹਾਂ।
ਜੀ। ਸੋ ਬਾਪੂ ਜੀ, ਗੱਲ ਆਪਾਂ ਅਖੀਰਲੀ ਗੱਲ ਇਹ ਕਰਾਂਗੇ ਵੀ 73 ਸਾਲ ਦੀ ਉਮਰ ਤੁਹਾਡੀ ਹੋ ਗਈ ਆ, 21 ਸਾਲ ਤੁਸੀਂ ਸਾਊਦੀ ਅਰਬ ਚ ਲਾਏ ਨੇ, 14 ਸਾਲ ਤੁਸੀਂ ਕੁਆਂਟਲ ਕੁਆਂਟਲ ਦੀਆਂ ਬੋਰੀਆਂ ਚੱਕੀਆਂ ਨੇ, ਤੇ ਤਕਲੀਫ ਨਹੀਂ ਆਉਂਦੀ?
ਹਾਂਜੀ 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 ਹਾਂ।
ਹੁਣ ਅੱਜ ਵੀ ਕੰਮ ਕਰ ਰਹੇ ਹੋ, ਤਕਲੀਫ ਨਹੀਂ ਹੈ ਕੋਈ?
ਨਾ ਨਾ ਨਾ, ਕੋਈ ਤਕਲੀਫ ਨਹੀਂ, ਜਮਾਂ ਹੀ ਤਕਲੀਫ ਨਹੀਂ ਹੈ। ਮੈਂ ਤਾਂ ਹੁਣ ਵੀ ਉਹ ਜਿਹੋ ਜਿਹਾ ਪਹਿਲਾਂ ਸੀ ਉਹੋ ਜਿਹੀ ਸਮਝਦਾ ਆਪਣੇ ਆਪ ਨੂੰ, ਮੈਂ ਉਹੋ ਜਿਹਾ ਹੀ ਹਾਂ।
ਅੱਛਾ ਜੀ।
ਹਾਂ, ਕਦੇ ਵੀ ਤਕਲੀਫ ਨਹੀਂ, ਸਾਰਾ ਦਿਨ ਨਹੀਂ ਖੜ੍ਹਦਾ ਹੈਗਾ। ਆਹ ਤਾਂ ਤੁਹਾਡੇ ਕੋਲ ਮੈਂ ਪਹਿਲਾਂ ਝੂਠ ਬੋਲਿਆ, ਮੈਂ ਬਹਿਣਾ, ਮੇਰੇ ਤੋਂ ਬੈਠ ਨਹੀਂ ਹੁੰਦਾ ਹੈਗਾ।
ਹਾਂ
ਉਹ ਤਾਂ ਮੇਰੇ ਕੋਲ ਹੀ ਖੜ੍ਹਾ, ਮੇਰੇ ਤੋਂ ਨਹੀਂ ਬੈਠ ਹੁੰਦਾ ਹੈਗਾ।
ਹਾਂ
ਮੈਂ ਤਾਂ ਆਪਣਾ ਕੰਮ 'ਤੇ ਹੀ, ਮੇਰਾ ਕੰਮ 'ਚ ਹੀ ਮਨ ਲੱਗਦਾ ਬਸ, ਮੈਨੂੰ ਆਲੇ ਦੁਆਲੇ ਬਾਹਲਾ ਕੁਛ ਨਹੀਂ ਚੰਗਾ ਲੱਗਦਾ ਹੈਗਾ।
ਵੀ ਉਹੀ ਗੱਲ ਆ ਨਾ ਵੀ ਜਿਹੜਾ ਬੰਦਾ ਕੰਮ ਕਰਨਾ ਗਿੱਝ ਜਾਵੇ, ਉਹ ਬੰਦਾ ਵਿਹਲਾ ਨਹੀਂ ਰਹਿ ਸਕਦਾ।
ਹਾਂਜੀ ਹਾਂ, ਨਹੀਂ ਲੈ, ਜਿਹੜਾ ਬਚਪਨ ਤੋਂ ਬੱਚਾ ਕੰਮ ਕਰੂਗਾ ਨਾ, ਉਹੀ ਬੱਚਾ ਕੰਮ ਕਰ ਸਕਦਾ। ਜਿਹਨੇ ਬਚਪਨ ਤੋਂ ਨਹੀਂ ਕੰਮ ਕਰਿਆ, ਥੋੜ੍ਹੀ ਉਮਰ ਹੋ ਗਈ, 15-16 ਸਾਲ ਦਾ ਹੋ ਗਿਆ, ਕਾਲਜ ਪੜ੍ਹਿਆ, ਸਕੂਲ ਪੜ੍ਹਿਆ, ਕੋਈ ਤਾਂ ਕਾਰੋਬਾਰ ਤੋਰੇ, ਅੱਗੇ ਨੂੰ ਤਾਂ ਵਧੇ। ਪਰ ਜੇ ਉਹ ਨਹੀਂ ਤੁਰਦਾ ਤਾਂ ਫਿਰ ਉਹ ਬਸ ਡਾਵਾਂ ਡੋਲ ਹੀ ਆ, ਉਹ ਫਿਰ ਗਾਹਾਂ ਨਹੀਂ ਹੁੰਦਾ ਹੈਗਾ ਉਹ। ਹਾਂ ਹਾਂ
ਉਹੀ ਆ ਨਾ ਵੀ ਅੱਜ ਦੇ ਸਮੇਂ 'ਚ 20-20 25-25 ਸਾਲ ਦੇ ਨੌਜਵਾਨ ਡਿਗਰੀਆਂ ਕੀਤੀਆਂ, ਵੀ ਆਪਾਂ ਨਹੀਂ ਕਹਿੰਦੇ ਵੀ ਅਨਪੜ੍ਹ ਨੇ, ਡਿਗਰੀਆਂ ਕੀਤੀਆਂ, ਪਰ ਨੌਕਰੀਆਂ ਕਹਿੰਦੇ ਵੀ ਨਹੀਂ ਮਿਲਦੀਆਂ।
ਹਾਂ ਹਾਂ ਜੀ। ਉਹ ਨੌਕਰੀਆਂ ਤਾਂ ਨਹੀਂ ਮਿਲਦੀਆਂ, ਜੇ ਨੌਕਰੀਆਂ ਇੱਕ ਪਾਸੇ ਰਹਿ ਗਈ, ਜਿਹੜਾ ਪੁੱਠੇ ਕੰਮ ਕਰ ਰਿਹਾ ਉਹ ਜਿਹੜੇ ਜਿੰਨੇ ਤਕੜੇ ਨੇ ਇਹ,
ਵੀ ਘਰੋਂ ਜਿਹੜਾ ਜਿੰਨਾ ਤਕੜਾ ਉਹ ਓਨੇ ਪੁੱਠੇ ਕੰਮ ਕਰਦਾ।
ਹਾਂ, ਉਹਨੇ ਪੁੱਠੇ ਕਰਦੇ ਨੇ ਇਹ। ਜਿੰਨੇ ਪੈਸਾ ਪਹਿਲਾਂ ਮਿਲੀ ਗਿਆ ਘਰੋਂ, ਜਾਂ ਨਹੀਂ ਪੈਸਾ ਮਿਲਦਾ ਫਿਰ ਇਹ ਕੁੱਟ ਕਟਾਪੇ ਮਾਰ ਕਟਾਈਏ ਸਾਰੇ ਇਹੀ ਕਰਨ ਵਾਲੇ ਨੇ, ਬਾਕੀ ਹੋਰ ਕੋਈ ਨਹੀਂ।
ਹਾਂ
ਕੋਈ ਛੋਟੇ ਕਰਦਾ, ਕੋਈ ਉਹ ਉਹਨਾਂ ਪਰ ਛੋਟੇ ਨੂੰ ਕਿੱਥੋਂ ਪੈਸਾ ਮਿਲ ਜੂਗਾ?
ਬਿਲਕੁਲ ਜੀ,
ਉਹਦੇ ਕੋਲ ਪੈਸਾ ਹੈ ਨਹੀਂ, ਇਹਨਾਂ ਕੋਲ ਪੈਸਾ ਹੈਗਾ।
ਹੈ ਨਹੀਂ।
ਬਹੁਤ ਹੀ ਬੱਚੇ ਜਿਹੜੇ ਆਪਣੀ ਜਾਨ, ਸਾਡੇ ਪਿੰਡ ਦੇ 2-3 ਮੁੰਡੇ ਛੋਟੀ ਉਮਰ ਜਾਨ ਗਵਾ ਕੇ ਚਲੇ ਗਏ, ਸਮਝਦਾ। ਇਹੋ ਜਿਹਾ ਕੰਮ ਆ ਭਾਈ ਇਹ ਜੇ ਸੁਧਰ ਜਾਣ ਤਾਂ ਮਾਲਕ ਇਹਨਾਂ ਨੂੰ ਕਿਤੇ ਮਨ ਮਿਹਰ ਪਾਵੇ ਤਾਂ ਵਧੀਆ ਗੱਲ ਆ ਵੀ ਪੰਜਾਬ ਅੱਗੇ ਸੋਹਣਾ ਲੱਗੇ, ਪਹਿਲਾਂ ਵਰਗਾ ਹੋਵੇ, ਪਹਿਲਾਂ ਵਰਗੀ ਸੋਚ ਰੱਖਣ, ਚੰਗੀ ਸੋਚ ਰੱਖਣੀ ਚਾਹੀਦੀ ਹੈ ਸਭ ਹੀ, ਤਾਂ ਹੀ ਪੰਜਾਬ ਵੀ ਅੱਗੇ ਵਧੂ, ਆਪਣਾ ਪਰਿਵਾਰ ਵੀ ਅੱਗੇ ਵਧੂ, ਸਭ ਕੁਝ ਤਾਂ ਹੀ ਵਧੀਆ, ਸੋਚ ਵਧੀਆ, ਸੋਚ ਨਾ ਮਾੜੀ ਹੋਵੇ।
ਜੀ ਜੀ ਜੀ
ਬਾਕੀ ਇਮਾਨਦਾਰੀ ਨਾਲ ਕੰਮ ਕਰੇ, ਇਮਾਨਦਾਰੀ ਬੜੀ ਚੀਜ਼। ਇਹੀ ਤਾਂ ਮੈਂ ਕਹਿਣਾ ਤੁਹਾਨੂੰ।
ਜੀ।
ਧੰਨਵਾਦ।
ਸੋ ਬਿਲਕੁਲ ਬਾਪੂ ਜੀ ਨਾਲ ਗੱਲਬਾਤ ਕੀਤੀ, ਕਹਿ ਸਕਦੇ ਵੀ ਬਹੁਤ ਕੁਝ ਚੀਜ਼ਾਂ ਸਿੱਖਣ ਨੂੰ ਮਿਲੀਆਂ। ਕਹਿ ਸਕਦੇ ਹਾਂ ਵੀ 21 ਸਾਲ ਅੱਜ ਦੇ ਸਮੇਂ ਦੀ ਜੇਕਰ ਆਪਾਂ ਗੱਲ ਕਰੀਏ, ਮੇਰੀ ਖੁਦ ਦੀ ਉਮਰ 22 ਸਾਲ ਆ ਤੇ ਜਿੰਨੀ ਮੇਰੀ ਉਮਰ ਆ ਉਨੇ ਸਾਲ ਤਾਂ ਬਾਪੂ ਜੀ ਨੇ ਕੰਮ ਕੀਤਾ, ਉਹ ਵੀ ਵਿਦੇਸ਼ ਕੰਟਰੀ ਦੇ ਵਿੱਚ, UAE country, Arab country ਦੇ ਵਿੱਚ, ਜਿੱਥੇ ਗਰਮੀ ਕਹਿ ਸਕਦੇ ਹਾਂ ਵੀ 50 ਡਿਗਰੀ ਤਾਪਮਾਨ ਤੋਂ ਜ਼ਿਆਦਾ ਵਾ। ਸੋ ਬਹੁਤ ਸਾਰੀਆਂ ਗੱਲਾਂ ਕੀਤੀਆਂ ਬਾਪੂ ਜੀ ਨਾਲ, ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ, ਜ਼ਿੰਦਗੀ ਦੀ ਸੇਧ ਵੀ ਮਿਲੀ ਤੇ ਚੰਗੇ ਮਾੜੇ ਦਾ ਵੀ ਪਤਾ ਲੱਗਿਆ, ਵੀ ਦੁਨੀਆਦਾਰੀ ਦਾ ਵੀ ਪਤਾ ਲੱਗਿਆ। ਸੋ ਬਿਲਕੁਲ ਜੇਕਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਜੁੜੇ ਰਹੋ love punjab channel ਦੇ ਨਾਲ। ਮੇਰਾ ਨਾਮ ਤੇਜਵੀਰ ਸਿੰਘ, ਕੈਮਰਾ ਪਰਸਨ ਸਨਮਦੀਪ ਸਿੰਘ ਦੇ ਨਾਲ। ਧੰਨਵਾਦ।